ਸੱਤਾਧਾਰੀ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੀ ਪਤਨੀ ਦੇ ਨਾਲ ਛੇੜਛਾੜ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ। ਪੀੜਤਾ ਨੇ ਇੱਕ NRI ਦੇ ਉੱਤੇ ਉਸ ਦੇ ਨਾਲ ਸਰੀਰਕ ਸਬੰਧ ਬਣਾਉਣ ਦੇ ਲਈ ਜ਼ਬਰਦਸਤੀ ਦਬਾਅ ਪਾਉਣ ਦਾ ਜਿਹੜਾ ਦੋਸ਼ ਹੈ ਲਗਾਇਆ ਹੈ। ਇਸ ਮਾਮਲੇ ਦੇ ਸੰਬੰਧੀ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੇਰਾ ਨਾਂ ਉਸ ਔਰਤ ਦੇ ਨਾਮ ਦੇ ਨਾਲ ਨਾ ਜੋੜਿਆ ਜਾਵੇ। ਮੇਰਾ ਤਾਂ ਆਪ ਉਸ ਔਰਤ ਦੇ ਨਾਲ ਜਿਹੜਾ ਕੇਸ ਚੱਲ ਰਿਹਾ ਹੈ, ਜੋ ਜਿਵੇਂ ਕਰੇਗਾ ਉਵੇਂ ਹੀ ਭਰੇਗਾ। ਇਸ ਮਾਮਲੇ ਦੇ ਵਿੱਚ ਜੇ ਪੁਲਿਸ ਨੇ ਮਹਿਲਾ ਦੇ ਨਾਂ ਦੇ ਨਾਲ ਮੇਰਾ ਨਾਮ ਜੋੜਿਆ ਤਾਂ ਉਹਨਾਂ ਤੋਂ ਵੀ ਇਹ ਪੁੱਛਿਆ ਜਾਵੇਗਾ ਕਿ ਉਹਨਾਂ ਨੇ ਕਿਸ ਆਧਾਰ ਦੇ ਉੱਤੇ ਜਿਹੜਾ ਮੇਰਾ ਨਾਮ ਹੈ ਉਸ ਮਹਿਲਾ ਦੇ ਨਾਲ ਜੋੜਿਆ। ਦੱਸ ਦਈਏ ਕਿ ਪੀੜਤ ਔਰਤ ਦੀ ਸ਼ਿਕਾਇਤ ਤੇ ਪੁਲਿਸ ਨੇ NRI Nachhattar Singh ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਨਛੱਤਰ ਸਿੰਘ ਮੂਲ ਰੂਪ ਦੇ ਵਿੱਚ ਲੁਧਿਆਣਾ ਦੇ ਪਿੰਡ ਘੁਮਾਣ ਦਾ ਰਹਿਣ ਵਾਲਾ ਹੈ, ਪਰ ਇਸ ਵੇਲੇ ਉਹ ਕੈਨੇਡਾ ਦੇ ਮਿਸੀਸਾਗਾ ਦੇ ਵਿੱਚ ਰਹਿੰਦਾ ਹੈ ਤੇ ਫਿਲਹਾਲ ਉਹ ਪਿਛਲੇ 1.5 ਮਹੀਨੇ ਤੋਂ ਭਾਰਤ ਆਇਆ ਹੋਇਆ। ਥਾਣਾ ਸੁਧਾਰ ਦੇ ASI Kuldeep Singh ਮਾਮਲੇ ਦੀ ਜਾਂਚ ਕਰ ਰਹੇ ਨੇ ਅਤੇ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਹੈ। ਸ਼ਿਕਾਇਤਕਰਤਾ ਨੇ ਪੁਲਿਸ ਨੂੰ ਦੱਸਿਆ ਕਿ ਉਹ ਘੁਮਾਣ ਚੌਂਕ ਸਥਿਤ ਨਛੱਤਰ ਸਿੰਘ ਦੇ ਘਰ ਰਹਿੰਦੀ ਹੈ। ਉਹ ਘਰ ਦੀ ਦੇਖਭਾਲ ਵੀ ਕਰਦੀ ਹੈ ਤੇ ਨਛੱਤਰ ਸਿੰਘ ਨਾਲ ਉਸ ਦਾ ਪਰਿਵਾਰਕ ਸਬੰਧ ਵੀ ਹੈ। ਇਸ ਕਾਰਨ ਉਸ ਨੇ ਉਸ ਨੂੰ ਉੱਥੇ ਘਰ ਦੀ ਦੇਖਭਾਲ ਕਰਨ ਦੇ ਲਈ ਜ਼ਿੰਮੇਵਾਰੀ ਜਿਹੜੀ ਸੌਂਪੀ ਹੋਈ ਹੈ ਤੇ ਔਰਤ ਨੇ ਦੋਸ਼ ਲਗਾਇਆ ਕਿ ਨਛੱਤਰ ਸਿੰਘ ਨੇ ਉਸ ਤੇ ਮਾੜੀ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਹੈ ਅਤੇ ਉਸ ਨੇ ਇਸ ਦੇ ਬਾਰੇ ਮੁਲਜ਼ਮ ਦੇ ਲੜਕੇ ਸੰਦੀਪ ਸਿੰਘ ਨੂੰ ਵੀ ਦੱਸਿਆ ਤੇ 13 ਮਈ ਨੂੰ ਨਛੱਤਰ ਸਿੰਘ ਸ਼ਾਮ 5 ਵਜੇ ਦੇ ਕਰੀਬ ਘਰ ਆਇਆ ਤਾਂ ਉਸ ਨੇ ਉਸ ਦੇ ਨਾਲ ਸਰੀਰਕ ਸਬੰਧ ਬਣਾਉਣ ਦਾ ਜਿਹੜਾ ਦਬਾਅ ਪਾਇਆ। ਮੁਲਜ਼ਮ ਨੇ ਪੀੜਤਾ ਤੇ ਦਬਾਅ ਪਾਇਆ ਤੇ ਉਹ ਆਪਣੇ ਪਤੀ ਨੂੰ ਛੱਡ ਕੇ ਉਸ ਦੇ ਨਾਲ ਆ ਜਾਵੇ। ਇਸ ਦੇ ਦੌਰਾਨ ਉਸੀ ਨੇ ਪੀੜਤਾ ਦੇ ਨਾਲ ਛੇੜਛਾੜ ਵੀ ਕੀਤੀ ਤੇ ਜਦੋਂ ਔਰਤ ਨੇ ਇਸ ਦਾ ਵਿਰੋਧ ਕੀਤਾ ਤਾਂ ਮੁਲਜ਼ਮ ਉੱਥੋਂ ਦੀ ਚਲਾ ਗਿਆ। ਪੀੜਤਾ ਨੇ ਦੱਸਿਆ ਕਿ ਨਛੱਤਰ ਸਿੰਘ ਉਸ ਨੂੰ ਮਾਨਸਿਕ ਅਤੇ ਸਰੀਰਕ ਤੌਰ ਤੇ ਜਿਹੜਾ ਤੰਗ ਪਰੇਸ਼ਾਨ ਕਰਦਾ ਸੀ ਅਤੇ ਔਰਤ ਨੇ ਦਾਅਵਾ ਕੀਤਾ ਹੈ ਕਿ ਉਸ ਦੇ ਕੋਲ ਮੁਲਜ਼ਮ ਦੀਆਂ ਫੋਟੋਆਂ ਤੇ ਵੀਡੀਓਜ਼ ਵੀ ਨੇ, ਜਿਨ੍ਹਾਂ ਨੂੰ ਲੋੜ ਪੈਣ ਤੇ ਉਹ ਸਾਰਿਆਂ ਦੇ ਸਾਹਮਣੇ ਵੀ ਲਿਆਵੇਗੀ। ਅਤੇ ਉਕਤ ਮਕਾਨ ਦੇ ਮਾਲਕੀ ਹੱਕ ਨੂੰ ਲੈ ਕੇ NRI Nachhattar Singh ਦਾ ਆਪਣੇ ਭਤੀਜੇ ਰਾਜੂ ਦੇ ਨਾਲ ਝਗੜਾ ਚੱਲ ਰਿਹਾ ਹੈ ਤੇ ਘਰ ਦਾ ਕਬਜ਼ਾ ਜਿਹੜਾ ਹੈ ਬਰਕਰਾਰ ਰੱਖਣ ਲਈ NRI ਨੇ ਖੁਦ ਪੀੜਤ ਨੂੰ ਇਸ ਪ੍ਰਬੰਧ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸੌਂਪੀ ਸੀ ਅਤੇ ਇਸ ਦੇ ਲਈ ਹੀ ਨਛੱਤਰ ਸਿੰਘ ਨੇ ਪੀੜਤ ਨੂੰ ਉਚਿਤ ਪਾਵਰ ਆਫ ਅਟਰਨੀ ਦਿੱਤੀ ਸੀ ਤੇ ਬਾਅਦ ਦੇ ਵਿੱਚ ਨਛੱਤਰ ਸਿੰਘ ਨੇ ਪੀੜਤਾ ਦੇ ਨਾਲ ਮਕਾਨ ਨੂੰ ਲੈ ਕੇ ਝਗੜਾ ਸ਼ੁਰੂ ਕਰ ਦਿੱਤਾ, ਜੋ ਕਿ ਅਦਾਲਤ ਦੇ ਵਿੱਚ ਵਿਚਾਰ ਦੇ ਅਧੀਨ ਹੈ। ਇਹ ਤਾਜ਼ਾ ਘਟਨਾ, ਪੀੜਤਾ ਨੇ ਨਛੱਤਰ ਸਿੰਘ ਦੇ ਖਿਲਾਫ ਛੇੜਛਾੜ ਦਾ ਜਿਹੜਾ ਕੇਸ ਹੈ ਉਹ ਦਰਜ ਕਰਵਾਇਆ।